ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸ਼ਲੋਕ ਮਹਿਲਾ ਨੌਵਾਂ ਦੀ ਚੱਲ ਰਹੀ ਜੋ ਲੜੀਵਾਰ ਵਿਚਾਰ, ਅੱਜ ਫਿਰ ਆਪਾਂ ਗੁਰੂ ਦੀ ਕਿਰਪਾ ਦੇ ਨਾਲ ਦੋ ਸ਼ਲੋਕਾਂ ਦੀ ਵਿਚਾਰ ਕਰਾਂਗੇ। ਗੁਰੂ ਕਿਰਪਾ ਕਰੇ, ਗੁਰੂ ਸੁਮੱਤ ਬਖਸ਼ੇ, ਬੋਲਣ ਦਾ ਬਲ ਬਖਸ਼ੇ। ਕਿਉਂਕਿ ਜਦੋਂ ਆਪਾਂ ਗੁਰਬਾਣੀ ਦੀ ਗੱਲ ਕਰੀਏ, ਪ੍ਰਮਾਤਮਾ ਦੇ ਵਾਹਿਗੁਰੂ ਦੇ ਨਾਮ ਦੀ ਗੱਲ ਕਰਦੇ ਹਾਂ, ਤਾਂ ਭਲਿਓ ਆਪਾਂ ਨੂੰ ਪਤਾ ਕਿ ਬੰਦੇ ਦੀ ਕੋਈ ਵੀ ਹਸਤੀ ਨਹੀਂ ਹੈ, ਬੰਦੇ ਦੀ ਕੋਈ ਪਾਵਰ ਨਹੀਂ ਹੈ ਕਿ ਆਪਾਂ ਉਹਨਾਂ ਨੂੰ ਯਾਦ ਕਰ ਲਈਏ। ਇਹ ਸਭ ਉਹਦੀ ਕਿਰਪਾ, ਮਾਇਆ ਚ ਲਾ ਦੇਣਾ, ਮਾਇਆ ਦੇ ਨਾਲੋਂ ਆਜ਼ਾਦ ਕਰਾ ਦੇਣਾ, ਇਹ ਸਾਰੀ ਉਹਦੀ ਹੀ ਕਿਰਪਾ ਹੁੰਦੀ ਹੈ। ਤੇ ਗੁਰੂ ਕਿਰਪਾ ਕਰੇ, ਸੱਚੇ ਪਾਤਸ਼ਾਹ ਸਤਿਗੁਰੂ ਆਪ ਬਲ ਬਖਸ਼ੇ। ਇੱਕ ਵਾਰ ਆਪਾਂ, ਤੁਸੀਂ ਵੀ ਸੁਣ ਰਹੇ ਹੋ ਜਿੱਥੇ ਵੀ ਬੈਠ ਕੇ, ਸੱਚੇ ਮਨ ਨਾਲ ਆਪਣੇ ਮਨ ਦੇ ਫੁਰਨਿਆਂ ਨੂੰ ਰੋਕ ਕੇ ਇੱਕ ਵਾਰ ਆਪਣੇ ਸੱਚੇ ਹਿਰਦੇ ਚੋਂ ਸੱਚੀ ਆਵਾਜ਼ ਨਾਲ ਕਹੋ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ। ਜਿਹਿ ਮਾਇਆ ਮਮਤਾ ਤਜੀ ਸਭ ਤੇ ਭਇਓ ਉਦਾਸ। ਕਹੋ ਨਾਨਕ ਸੁਣ ਰੇ ਮਨਾ, ਤੈ ਘਟ ਬ੍ਰਹਮ ਨਿਵਾਸ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਬਖਸ਼ਿਸ਼ ਕਰਦੇ ਹਨ। ਗੁਰੂ ਪਾਤਸ਼ਾਹ ਜੀ ਸਾਨੂੰ ਕਹਿੰਦੇ ਹਨ ਕਿ ਜਿਹਿ ਮਾਇਆ ਮਮਤਾ ਤਜੀ ਸਭ ਤੇ ਭਇਓ ਉਦਾਸ। ਜਿਹੜੇ ਸਰੀਰਾਂ ਨੇ, ਜਿਹੜੇ ਮਨੁੱਖਾਂ ਨੇ ਇਹ ਮਾਇਆ ਦੀ ਮਮਤਾ ਤੋਂ ਆਪਣਾ ਖਹਿੜਾ ਛੁਡਾ ਲਿਆ, ਆਪਣੇ ਆਪ ਨੂੰ ਆਜ਼ਾਦ ਕਰ ਲਿਆ, ਮਾਇਆ ਮਮਤਾ ਤਜੀ ਸਭ ਤੇ ਭਇਓ ਉਦਾਸ, ਉਹ ਸਾਰੇ ਪਾਸਿਆਂ ਤੋਂ ਉਪਰਾਮ ਹੋ ਜਾਂਦੇ ਆ, ਉਹ ਆਜ਼ਾਦ ਹੋ ਜਾਂਦੇ ਆ। ਗੁਰੂ ਪਾਤਸ਼ਾਹ ਜੀ ਨੇ ਇਹ ਗੱਲ ਹੁਣ ਕਹੀ ਹੈ ਕਿ ਮਾਇਆ ਮਮਤਾ ਤਜੀ।
ਹੁਣ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਕਿ ਮਾਇਆ ਹੈ ਕੀ। ਜਦੋਂ ਆਪਾਂ ਗੁਰਬਾਣੀ ਦੀ ਵਿਆਖਿਆ ਕਰਾਂਗੇ ਨਾ ਪਿਆਰਿਓ, ਤੁਸੀਂ ਆਪ ਜਾਣਦੇ ਹੋ ਸਾਰੇ, ਗੁਰਬਾਣੀ ਦੀ ਵਿਆਖਿਆ ਗੁਰਬਾਣੀ ਹੀ ਕਰਦੀ ਹੈ। ਤੇ ਆਪਾਂ ਗੁਰਬਾਣੀ ਦੇ ਵਿੱਚੋਂ ਹੀ ਦੇਖਦੇ ਹਾਂ ਕਿ ਸਭ ਤੋਂ ਪਹਿਲਾਂ ਦੇਖਦੇ ਹਾਂ ਵੀ ਮਾਇਆ ਹੈ ਕੀ ਹੈ, ਇਹ ਕਿਸ ਤਰ੍ਹਾਂ ਸਾਡੇ ਉੱਪਰ ਆਪਣਾ ਪ੍ਰਭਾਵ ਪਾ ਲੈਂਦੀ ਹੈ ਤੇ ਆਪਾਂ ਇਸ ਮਾਇਆ ਤੋਂ ਆਜ਼ਾਦ ਕਿਵੇਂ ਹੋ ਸਕਦੇ ਹਾਂ। ਇਹ ਗੱਲਾਂ ਆਪਾਂ ਹੁਣ ਬਾਣੀ ਦੇ ਵਿੱਚੋਂ ਹੀ ਗੁਰੂ ਕਿਰਪਾ ਕਰਨ, ਗੁਰੂ ਸਾਨੂੰ ਸੁਮੱਤ ਬਖਸ਼ਣ ਤੇ ਆਪਾਂ ਗੁਰਬਾਣੀ ਦੇ ਵਿੱਚੋਂ ਹੀ ਇਹਨਾਂ ਦਾ ਆਨਸਰ ਲੈਣਾ ਹੈ। ਗੁਰੂ ਪਾਤਸ਼ਾਹ ਜੀ ਦੀ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਗੁਰੂ ਜੀ ਤੀਜੇ ਪਾਤਸ਼ਾਹ ਜੀ ਨੇ ਆਨੰਦ ਸਾਹਿਬ ਦੀ ਬਾਣੀ ਨੂੰ ਰਚਨਾ ਕੀਤੀ ਹੈ। ਉਸ ਬਾਣੀ ਦੇ ਵਿੱਚ ਸ਼ਬਦ ਆਉਂਦਾ ਹੈ, ਗੁਰੂ ਪਾਤਸ਼ਾਹ ਜੀ ਕਹਿੰਦੇ, ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ। ਗੁਰੂ ਕਹਿੰਦਾ ਵੀ ਜਿਵੇਂ ਮਾਤਾ ਦੇ ਪੇਟ ਦੀ ਅੱਗ ਹੈ ਨਾ, ਬਿਲਕੁਲ ਮਾਇਆ ਵੀ ਇਸੇ ਤਰ੍ਹਾਂ ਹੀ ਹੈ। ਪਾਤਸ਼ਾਹ ਜੀ ਕਹਿੰਦੇ ਜੈਸੀ ਅਗਨ ਉਦਰ ਮਹਿ ਤੈਸੀ ਬਾਹਰ ਮਾਇਆ। ਹੁਣ ਇੱਥੇ ਦੇਖਣ ਵਾਲੀ ਗੱਲ ਪਤਾ ਕੀ ਹੈ ਪਿਆਰਿਓ? ਦੇਖਣ ਵਾਲੀ ਗੱਲ ਇਹ ਹੈ ਕਿ ਗੁਰੂ ਪਾਤਸ਼ਾਹ ਜੀ ਨੇ ਜਿਹੜਾ ਸਾਨੂੰ ਐਗਜ਼ਾਮਪਲ ਦਿੱਤਾ ਨਾ, ਇੱਥੇ ਉਦਾਹਰਨ ਦਿੱਤੀ ਹੈ, ਉਹ ਉਦਾਹਰਨ ਦਿੱਤੀ ਹੈ ਮਾਤਾ ਦੇ ਪੇਟ ਦੀ ਅੱਗ ਦੀ। ਹੁਣ ਅੱਗ ਤਾਂ ਬਾਹਰ ਵੀ ਬਹੁਤ ਹੁੰਦੀ ਹੈ, ਸੰਸਾਰ ਦੇ ਵਿੱਚ ਹੁੰਦੀ ਹੈ, ਜੰਗਲ ਦੀ ਅੱਗ, ਸਮੁੰਦਰ ਦੀ ਵੀ ਅੱਗ ਹੁੰਦੀ ਹੈ, ਦਾਵਾ ਅਗਨੀ ਹੈ, ਹੋਰ ਕਈ ਪ੍ਰਕਾਰ ਦੀਆਂ ਅੱਗਾਂ ਵੀ ਹੈਗੀਆਂ। ਪਰ ਕਮਾਲ ਦੀ ਗੱਲ ਇਹ ਹੈ ਵੀ ਇੱਥੇ ਪੇਟ ਦੀ ਅੱਗ ਦੀ ਉਦਾਹਰਨ ਹੀ ਕਿਉਂ ਦਿੱਤੀ ਗਈ ਹੈ? ਇਹਦਾ ਵੀ ਆਪਾਂ ਨੂੰ ਆਨਸਰ ਗੁਰਬਾਣੀ ਦੇ ਵਿੱਚੋਂ ਹੀ ਮਿਲਦਾ। ਤੇ ਤੁਸੀਂ ਧਿਆਨ ਨਾਲ ਸੁਣਿਓ। ਮੈਂ ਹਮੇਸ਼ਾ ਹੀ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰਦਾ ਹੁੰਦਾ ਕਿ ਬਾਣੀ ਤੋਂ ਬਿਨਾਂ ਆਪਣਾ ਕੋਈ ਉਧਾਰ ਨਹੀਂ ਹੈ। ਬਾਣੀ ਨੂੰ ਬੜੀ ਬਰੀਕੀ ਨਾਲ, ਬੜੇ ਸਹਿਜ ਦੇ ਨਾਲ ਬਾਣੀ ਪੜ੍ਹਿਆ ਕਰੋ, ਬਾਣੀ ਦੇ ਲਈ ਸਮਾਂ ਬਣਾਓ, ਚੰਗੇ ਵਿਚਾਰ ਆਪਣੇ 'ਚ ਪੈਦਾ ਕਰੋ, ਚੰਗੇ ਗੁਣਾਂ ਦੇ ਨਾਲ ਜੁੜਨਾ ਕਰੋ। ਗੁਰੂ ਪਾਤਸ਼ਾਹ ਜੀ ਕਹਿੰਦੇ ਆ, ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਇੱਕੋ ਜਿਹੀ ਕਰਤੇ ਖੇਲ ਰਚਾਇਆ। ਗੁਰੂ ਪਾਤਸ਼ਾਹ ਜੀ ਕਹਿੰਦੇ ਜਿਵੇਂ ਮਾਤਾ ਦੇ ਪੇਟ ਦੀ ਅੱਗ ਹੈ ਨਾ, ਉਵੇਂ ਹੀ ਬਾਹਰ ਦੀ ਮਾਇਆ ਹੈ। ਤੇ ਮਾਇਆ ਅਗਨ ਸਭ ਇੱਕੋ ਜਿਹੀਆਂ ਹੈ, ਇੱਕੋ ਜਿਹੇ ਹੀ ਹੈ ਇਹਨਾਂ ਦੇ ਰੂਪ, ਥੋੜਾ ਹੀ ਫਰਕ ਆ ਬਸ। ਪ੍ਰਭਾਵ ਉਵੇਂ ਮਾਇਆ ਵੀ ਸਾੜ ਦਿੰਦੀ ਹੈ, ਜਦੋਂ ਮਾਇਆ ਦਾ ਉੱਪਰ ਪ੍ਰਭਾਵ ਪੈਂਦਾ ਤੇ ਅੱਗ ਵੀ ਸਾੜ ਦਿੰਦੀ ਹੈ। ਪਰ ਗੁਰੂ ਪਾਤਸ਼ਾਹ ਜੀ ਕਹਿੰਦੇ ਇਹ ਹੈ ਕਰਤੇ ਦਾ ਇੱਕ ਖੇਲ ਹੀ ਹੈ। ਤੇ ਹੁਣ ਆਪਾਂ ਇਹ ਦੇਖਦੇ ਵੀ ਇਹ ਮਾਇਆ ਤੋਂ ਫਿਰ ਬਚ ਕਿਵੇਂ ਸਕਦੇ ਆ, ਜਦੋਂ ਗੁਰੂ ਨੇ ਕਹਿਤਾ ਵੀ ਇੰਨੀ ਭੈੜੀ ਇਹ ਮਾਇਆ ਹੈ। ਹੁਣ ਜਿਹੜਾ ਪੇਟ ਦੀ ਅੱਗ ਦਾ ਐਗਜ਼ਾਮਪਲ ਦਿੱਤਾ ਨਾ, ਉਹ ਗੁਰੂ ਸਾਹਿਬ ਨੇ ਸਾਨੂੰ ਤਾਂ ਕਰਕੇ ਐਗਜ਼ਾਮਪਲ ਦਿੱਤਾ ਕਿ ਜਦੋਂ ਮਾਤਾ ਦੇ ਗਰਭ ਦੇ ਵਿੱਚ ਬੱਚਾ ਹੁੰਦਾ ਨਾ, ਉੱਥੇ ਡਾਕਟਰਾਂ ਨੇ ਜਿਹੜਾ ਟੈਂਪਰੇਚਰ, ਉੱਥੋਂ ਦਾ ਤਾਪਮਾਨ ਦੱਸਿਆ, ਉਹ ਬਹੁਤ ਹੀਟ ਵਾਲਾ ਹੁੰਦਾ, ਬਹੁਤ ਜ਼ਿਆਦਾ ਅੱਗ ਹੁੰਦੀ ਆ, ਪਰ ਉਹ ਬੱਚਾ ਉੱਥੇ ਸਹੀ ਪਲਦਾ, ਉਹਦੀ ਜਾਨ ਨੂੰ ਕੋਈ ਨੁਕਸਾਨ ਨਹੀਂ ਹੁੰਦਾ। ਤੇ ਗੁਰੂ ਪਾਤਸ਼ਾਹ ਜੀ ਕਹਿੰਦੇ ਉਹ ਤਾਂ ਕਰਕੇ ਪਲਦਾ ਵੀ ਜਿੰਨਾ ਚਿਰ ਉਹਦੀ ਪਰਮਾਤਮਾ ਦੇ ਨਾਮ ਦੇ ਨਾਲ ਲਿਵ ਲੱਗੀ ਰਹਿੰਦੀ ਹੈ ਨਾ, ਤੇ ਉਹ ਜਿਹੜੀ ਜਠਾਣੀ ਅਗਰ ਹੈ, ਜਿਹੜੀ ਉਦਰ ਦੀ ਅੱਗ ਹੈ, ਉਹ ਬੱਚੇ ਨੂੰ ਸਾੜ ਨਹੀਂ ਸਕਦੀ, ਉਹ ਬਚ ਜਾਂਦਾ। ਕਾਰਨ ਕੀ ਹੁੰਦਾ? ਉਹਦੀ ਲਿਵ ਲੱਗੀ ਹੋਈ ਹੈ। ਤੇ ਜਿੱਦਾਂ ਹੀ ਆਪਣੀ ਇਹ ਲਿਵ ਟੁੱਟਦੀ ਹੈ ਨਾ ਪਰਮਾਤਮਾ ਦੇ ਨਾਮ ਤੋਂ, ਉਸੇ ਤਰ੍ਹਾਂ ਹੀ ਜਿੱਦਾਂ ਹੀ ਆਪਾਂ ਪਰਮਾਤਮਾ ਦੇ ਨਾਮ ਤੋਂ ਦੂਰ ਹੁੰਨੇ ਆ ਤੇ ਮਾਇਆ ਆਪਣਾ ਪ੍ਰਭਾਵ ਪਾਉਣਾ ਸ਼ੁਰੂ ਕਰ ਦਿੰਦੀ ਹੈ। ਇਹ ਵੀ ਗੁਰਬਾਣੀ ਦੇ ਵਿੱਚ ਸਾਨੂੰ ਗੁਰੂ ਪਾਤਸ਼ਾਹ ਜੀ ਦੱਸਦੇ ਆ। ਗੁਰੂ ਜੀ ਕਹਿੰਦੇ ਲਿਵ ਸੁਟਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਹੁਣ ਗੱਲ ਕੀ ਬਣੀ ਹੈ? ਪਾਤਸ਼ਾਹ ਜੀ ਨੇ ਕਿਹਾ, ਕਹਿੰਦਾ ਲਿਵ ਸੁਟਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਅਮਰ ਦਾ ਮਤਲਬ ਇੱਥੇ ਹੁਕਮ ਆ। ਜਿੱਦਾਂ ਹੀ ਅਸੀਂ ਗੁਰੂ ਪਰਮਾਤਮਾ ਸੱਚੇ ਨਾਮ ਤੋਂ ਦੂਰੀ ਹੋਈ ਨਾ ਸਾਡੀ, ਉਹਦੇ ਨਾਲੋਂ ਵਿੱਥ ਬਣੀ ਨਾ, ਜਿੱਦਾਂ ਹੀ ਅਸੀਂ ਉਹਦੇ ਨਾਮ ਦੇ ਨਾਲੋਂ ਟੁੱਟ ਗਏ ਤੇ ਮਾਇਆ ਨੇ ਆਪਣਾ ਅਮਰ ਵਰਤਾ ਦਿੱਤਾ, ਯਾਨੀ ਆਪਣਾ ਹੁਕਮ ਚਲਾ ਦਿੱਤਾ। ਗੁਰੂ ਪਾਤਸ਼ਾਹ ਜੀ ਕਹਿੰਦੇ ਇਹ ਮਾਇਆ, ਇਹ ਮਾਇਆ ਹੈ ਜਿਤ ਹਰ ਵਿਸਰੇ ਮੋਹ ਉਪਜੇ ਭਾਉ ਦੂਜਾ ਲਾਇਆ। ਗੁਰੂ ਪਾਤਸ਼ਾਹ ਜੀ ਕਹਿੰਦੇ ਵੀ ਇਹ ਮਾਇਆ ਕਿਹੜੀ ਜੀ? ਗੁਰੂ ਪਾਤਸ਼ਾਹ ਜੀ ਕਹਿੰਦੇ ਇਹ ਮਾਇਆ ਜਿਤ ਹਰ ਵਿਸਰੇ। ਆਹ ਗੱਲ ਧਿਆਨ ਨਾਲ ਸੁਣਿਓ ਤੁਸੀਂ, ਤਵੱਜੋ ਦਿਓ। ਇਹ ਮਾਇਆ ਜਿਤ ਹਰ ਵਿਸਰੇ, ਜਦੋਂ ਆਪਾਂ ਪਰਮਾਤਮਾ ਦੀ ਯਾਦ ਤੋਂ ਦੂਰ ਹੋ ਜਾਂਦੇ ਨਾ, ਉਹ ਹਰ ਇੱਕ ਚੀਜ਼ ਉਦੋਂ ਮਾਇਆ ਹੀ ਹੈ। ਇਹ ਮਾਇਆ ਹੈ ਜਿਤ ਹਰ ਵਿਸਰੇ ਮੋਹ ਉਪਜੇ, ਤੇ ਉਹ ਮਮਤਾ ਪੈਦਾ ਹੋ ਜਾਂਦੀ, ਮੋਹ ਉਪਜੇ ਭਾਉ ਦੂਜਾ ਲਾਇਆ। ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ ਆ ਜਦੋਂ ਅਸੀਂ ਪਰਮਾਤਮਾ ਦੇ ਨਾਮ ਦੇ ਨਾਲੋਂ ਟੁੱਟ ਜਾਂਦੇ ਆ ਤੇ ਫਿਰ ਇਹ ਜਿਹੜੀ ਮਾਇਆ ਨਾ, ਇਹ ਸਾਡੇ ਤੇ ਪ੍ਰਭਾਵ ਪਾਉਂਦੀ ਹੈ, ਤੇ ਅਸੀਂ ਪਰਮਾਤਮਾ ਨੂੰ ਛੱਡ ਕੇ ਜਦੋਂ ਕਿਸੇ ਹੋਰ ਦੇ ਪਿਆਰ ਦੇ ਵਿੱਚ ਲੱਗ ਜਾਂਦੇ ਹਾਂ, ਉਦੋਂ ਵੀ ਇਹ ਸਾਰੀਆਂ ਚੀਜ਼ਾਂ ਫਿਰ ਮਾਇਆ ਬਣ ਜਾਂਦੀਆਂ। ਹੁਣ ਇਹ ਜਿਹੜੀ ਮਾਇਆ ਨਾ, ਜਿਵੇਂ ਗੁਰੂ ਨੇ ਕਿਹਾ ਕਿ ਲਿਵ ਸੁਰਤ ਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਇੱਕ ਤਾਂ ਵੀ ਹੁਣ ਲਿਵ ਟੁੱਟ ਗਈ, ਉਸ ਟਾਈਮ ਮਾਇਆ ਨੇ ਸਾਡੇ ਤੇ ਆਪਣਾ ਹੁਕਮ ਚਲਾ ਦਿੱਤਾ। ਤੇ ਗੁਰੂ ਪਾਤਸ਼ਾਹ ਜੀ ਕਹਿੰਦੇ ਇਹ ਮਾਇਆ ਦੇ ਵਿੱਚ ਰਹਿ ਕੇ ਹੀ ਬੰਦਾ, ਬੰਦੇ ਨੇ ਆਪਾਂ ਹੁਣ ਦੇਖੋ, ਆਪਾਂ ਨੂੰ ਇੱਕ ਗੁਰੂ ਨੇ ਹੁਕਮ ਬਖਸ਼ਿਆ ਕਿ ਅਸੀਂ ਭਾਵੇਂ ਜਿੰਨਾ ਵੀ ਸੰਸਾਰ ਆ ਇਹਦੇ ਵਿੱਚ ਰਹਿਣਾ, ਆਪਣੇ ਪਰਿਵਾਰ ਦੇ ਵਿੱਚ ਰਹਿਣਾ, ਅਸੀਂ ਮਾਇਆ ਦੇ ਵਿੱਚ ਰਹਿਣਾ, ਪਰ ਰਹਿਣਾ ਮਾਇਆ ਤੋਂ ਅਸੀਂ ਅਲੱਗ ਹੈ। ਆਪਣੀ ਜਾਨੀ ਸੁਰਤ ਦੇ ਵਿੱਚ ਮਾਇਆ ਨੂੰ ਨਹੀਂ ਆਉਣ ਦੇਣਾ। ਗੁਰੂ ਪਾਤਸ਼ਾਹ ਜੀ ਕਹਿੰਦੇ ਕਹੇ ਨਾਨਕ ਗੁਰ ਪ੍ਰਸਾਦੀ ਜਿਨਾ ਲਿਵ ਲਾਗੀ ਤਿਨੀ ਵਿੱਚ ਮਾਇਆ ਪਾਇਆ। ਗੁਰੂ ਪਾਤਸ਼ਾਹ ਜੀ ਕਹਿੰਦੇ ਜਿਨ੍ਹਾਂ ਦੀ ਪਰਮਾਤਮਾ ਦੇ ਨਾਲ ਲਿਵ ਲੱਗ ਗਈ ਨਾ ਗੁਰੂ ਦੀ ਕਿਰਪਾ ਦੇ ਨਾਲ, ਜਿਨ੍ਹਾਂ ਮਨੁੱਖਾਂ ਦੀ ਪ੍ਰਮਾਤਮਾ ਦੇ ਨਾਲ ਲਿਵ ਲੱਗ ਗਈ, ਉਹਨਾਂ ਨੇ ਮਾਇਆ ਦੇ ਵਿੱਚੋਂ ਹੀ ਪਾ ਲਿਆ। ਕਿੱਡੀ ਵੱਡੀ ਗੱਲ ਆ, ਮਾਇਆ ਤੋਂ ਕਿਤੇ ਐ ਨਹੀਂ ਹੋਏ ਵੀ ਆਪਣਾ ਘਰ ਪਰਿਵਾਰ, ਘਰ ਜਾਂ ਪਰਿਵਾਰ ਛੱਡ ਕੇ ਜਾਂ ਸੰਸਾਰ ਨੂੰ ਛੱਡ ਕੇ ਉੱਚੀਆਂ ਪਹਾੜੀਆਂ ਤੇ ਚਲੇ ਗਏ ਜਾਂ ਜੰਗਲਾਂ ਦੇ ਵਿੱਚ ਚਲੇ ਗਏ। ਨਹੀਂ ਭਲਿਓ, ਗੁਰੂ ਕਹਿੰਦਾ ਕਹੇ ਨਾਨਕ ਗੁਰ ਪ੍ਰਸਾਦੀ, ਗੁਰੂ ਦੀ ਕਿਰਪਾ ਦੇ ਨਾਲ ਨਾਨਕ ਆਖਦਾ ਹੈ, ਗੁਰੂ ਦੀ ਕਿਰਪਾ ਦੇ ਨਾਲ ਜਿਨ੍ਹਾਂ ਦੀ ਲਿਵ ਪ੍ਰਮਾਤਮਾ ਦੇ ਨਾਲ ਲੱਗ ਗਈ, ਉਹਨਾਂ ਨੇ ਮਾਇਆ ਦੇ ਵਿੱਚੋਂ ਹੀ ਪ੍ਰਮਾਤਮਾ ਨੂੰ ਪਾ ਲਿਆ। ਕਿ ਗੁਰੂ ਪਾਤਸ਼ਾਹ ਜੀ ਕਹਿੰਦੇ ਲੱਗੀ ਤਿੰਨੀ ਵਿੱਚ ਹੀ ਮਾਇਆ ਪਾਇਆ, ਲਿਵ ਲੱਗੀ ਤਿੰਨੀ ਵਿੱਚ ਹੀ ਮਾਇਆ ਪਾਇਆ, ਤਿੰਨ ਕਾ ਖਾਧਾ ਪੈਂਦਾ ਮਾਇਆ ਸਭ ਪਵਿੱਤ ਹੈ। ਇਹਨਾਂ ਦਾ ਜੀ ਜਿਨ੍ਹਾਂ ਦੀ ਸੁਰਤ ਪਰਮਾਤਮਾ ਦੇ ਨਾਲ, ਇਹ ਵੀ ਗੁਰਬਾਣੀ ਦਾ ਸ਼ਬਦ ਆ। ਗੁਰੂ ਪਾਤਸ਼ਾਹ ਜੀ ਕਹਿੰਦੇ ਆ ਤਿੰਨ ਕਾ ਖਾਧਾ ਪੈਂਦਾ ਮਾਇਆ ਸਭ ਪਵਿੱਤ ਹੈ, ਜਿਨ੍ਹਾਂ ਦੀ ਸੁਰਤ ਪਰਮਾਤਮਾ ਦੇ ਨਾਮ ਦੇ ਵਿੱਚ ਲੱਗੀ ਰਹਿੰਦੀ ਹੈ। ਤੇ ਹੁਣ ਗੁਰੂ ਪਾਤਸ਼ਾਹ ਜੀ ਅੱਗੇ ਸਾਨੂੰ ਪਤਾ ਕੀ ਦੱਸਦੇ ਹਨ, ਕਹਿੰਦੇ ਵੀ ਇਹ ਜਿਹੜੀ ਮਾਇਆ ਨਾ, ਹੁਣ ਆਪਾਂ ਗੁਰੂ ਨੇ ਤੇਗ ਬਹਾਦਰ ਸਾਹਿਬ ਜੀ ਦਾ ਆਪਾਂ ਜੋ ਸ਼ਲੋਕ ਦੀ ਵਿਆਖਿਆ ਕਰ ਰਹੇ ਸੀ, ਜਿਹਿ ਮਾਇਆ ਮਮਤਾ ਤਜੀ ਸਭ ਤੇ ਭਇਓ ਉਦਾਸ। ਹੁਣ ਆਪਾਂ ਨੂੰ ਪਤਾ ਲੱਗ ਗਿਆ ਨਾ ਬਾਣੀ ਦੇ ਵਿੱਚੋਂ ਕੀ ਮਾਇਆ ਕੀ ਹੈ। ਐਕਚੁਅਲੀ ਜਿਹੜੀ ਮਾਇਆ ਨਾ, ਉਹ ਪਰਮਾਤਮਾ ਦੇ ਨਾਮ ਤੋਂ ਦੂਰ ਹੋਣਾ ਹੀ ਮਾਇਆ, ਪਰਮਾਤਮਾ ਦੀ ਯਾਦ ਦੇ ਨਾਲੋਂ ਵਿੱਥ ਪੈ ਜਾਣਾ ਹੀ ਮਾਇਆ ਹੈ। ਤਾਂ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਹਨ, ਕਹਿੰਦੇ ਯਹ ਮਾਇਆ ਮਮਤਾ ਤਜੀ ਸਭ ਤੇ ਭਇਓ ਉਦਾਸ। ਜਿਨ੍ਹਾਂ ਸਰੀਰਾਂ ਨੇ ਇਹ ਮਾਇਆ ਦੀ ਮਮਤਾ ਨੂੰ, ਮੋਹ ਨੂੰ ਤਿਆਗ ਦਿੱਤਾ ਨਾ, ਉਹ ਸਾਰੇ ਪਾਸਿਆਂ ਤੋਂ ਉਪਰਾਮ ਹੋ ਗਏ। ਕਹੋ ਨਾਨਕ, ਨਾਨਕ ਆਖਦਾ ਹੈ, ਸੁਣ ਰੇ ਮਨਾ, ਤੂੰ ਇਹ ਮਨਾ ਸੁਣ, ਤੈ ਘਟ ਬ੍ਰਹਮ ਨਿਵਾਸ। ਤੂੰ ਸੱਚੀ ਮੰਨ, ਉਹ ਸਰੀਰਾਂ ਦੇ ਵਿੱਚ ਵਾਹਿਗੁਰੂ ਦਾ ਨਿਵਾਸ ਹੋ ਗਿਆ। ਕਿੰਨ ਕਿਹੜੇ ਸਰੀਰਾਂ ਵਿੱਚ ਜੀ? ਜਿਨ੍ਹਾਂ ਦੀ ਲਿਵ ਪਰਮਾਤਮਾ ਦੇ ਨਾਲ ਜੁੜ ਗਈ ਤੇ ਮਾਇਆ ਤੋਂ ਆਜ਼ਾਦ ਹੋ ਗਏ, ਉਹ ਸਰੀਰਾਂ ਦੇ ਵਿੱਚ ਗੁਰੂ ਪਾਤਸ਼ਾਹ ਜੀ ਕਹਿੰਦੇ ਆ ਫਿਰ ਪੱਕਾ ਤੂੰ ਇਹ ਜਾਣ ਕੇ ਉੱਥੇ ਪਰਮਾਤਮਾ ਦਾ ਵਾਸ ਹੋ ਚੁੱਕਿਆ ਹੈ। ਤੇ ਸੰਸਾਰ ਦੇ ਵਿੱਚ ਮਾਇਆ ਹੈ ਬਹੁਤ ਤਰ੍ਹਾਂ ਦੀ ਹੈ, ਇਹ ਵੀ ਬਾਣੀ ਦੇ ਵਿੱਚ ਆਪਾਂ ਨੂੰ ਦੱਸਿਆ। ਗੁਰੂ ਪਾਤਸ਼ਾਹ ਜੀ ਕਹਿੰਦੇ ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਉਪਾਈ, ਕਰ ਕਰ ਵੇਖੇ ਕੀਤਾ ਏ ਆਪਣਾ ਜਿਵ ਤਿਸ ਦੀ ਵਡਿਆਈ। ਗੁਰੂ ਪਾਤਸ਼ਾਹ ਜੀ ਕਹਿੰਦੇ ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ।
ਉਹਨੇ ਕਈ ਤਰੀਕਿਆਂ ਦੇ ਨਾਲ, ਕਈ ਰੂਪਾਂ ਦੇ ਵਿੱਚ, ਕਈ ਰੰਗਾਂ ਦੇ ਵਿੱਚ, ਕਈ ਜਿਨਸਾਂ ਦੇ ਵਿੱਚ ਸੰਸਾਰ ਦੇ ਵਿੱਚ ਮਾਇਆ ਪੈਦਾ ਕਰ ਰੱਖੀ ਹੈ। ਪਰ ਗੁਰੂ ਪਾਤਸ਼ਾਹ ਜੀ ਕਹਿੰਦੇ ਆ, ਜਿਨ੍ਹਾਂ ਦੀ ਲਿਵ ਪ੍ਰਮਾਤਮਾ ਦੇ ਨਾਲ ਲੱਗ ਜਾਂਦੀ ਹੈ, ਜਿਹੜੇ ਪ੍ਰਮਾਤਮਾ ਦੇ ਨਾਮ ਦੇ ਨਾਲ ਆਪਣੀ ਸਾਂਝ ਬਣਾ ਲੈਂਦੇ ਆ, ਉਹ ਮਾਇਆ ਦੇ ਪ੍ਰਭਾਵ ਤੋਂ ਬਚ ਜਾਂਦੇ ਹਨ। ਤਾਂ ਕਰਕੇ ਗੁਰੂ ਪਾਤਸ਼ਾਹ ਜੀ ਹਮੇਸ਼ਾ ਸਾਨੂੰ ਇਹੀ ਬਚਨਾਂ ਦੇ ਵਿੱਚ ਦੱਸਦੇ ਹਨ ਕਿ ਹਮੇਸ਼ਾ ਪ੍ਰਮਾਤਮਾ ਦੇ ਨਾਮ।